ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਦੇ ਨਾਲ ਜੁੜੇ ਭੈਣ ਭਰਾ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰੇ ਭੈਣ ਭਰਾਵਾਂ ਨੂੰ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਨੂੰ ਲੱਗਦੀ ਪੱਟੀ। ਬਾਈ ਹਰਚੰਦ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਦੋ ਵਹਿੜਾਂ ਲੈ ਕੇ ਆਇਆ, ਇੱਕ 20 ਪਲੱਸ ਵਾਲੀ ਤੇ ਇੱਕ ਥੱਲੇ 12 ਕਿਲੋ ਦੁੱਧ ਹਾਜ਼ਰ ਨਾਜ਼ਰ ਦੱਸਦਾ ਹੈ। ਮੇਲ ਕਾਫ ਬੱਚਾ ਮਗਰ। ਸਾਰੀ ਡਿਟੇਲ ਲੈ ਕੇ ਸਾਂਝੀ ਕਰਦੇ ਹਾਂ। ਬੇਨਤੀ ਰਿਕੁਐਸਟ ਕਰਦੇ ਹਾਂ ਕਿ ਨਰਖ ਪਰਖ ਤੁਹਾਡਾ ਕੰਮ ਹੈ, ਤਸੱਲੀ ਕਰਕੇ ਲੈ ਕੇ ਜਾਣਾ। ਬਾਅਦ ਚ ਕਿਸੇ ਨੂੰ ਕੋਈ ਉਲਾਂਭਾ ਨਾ ਦਿਆ ਕਰੋ, ਕਿਉਂਕਿ ਪੈਸੇ ਲੱਗਦੇ ਆ, ਬੜੇ ਔਖੇ ਬਣਦੇ ਨੇ। ਪਹਿਲੋਂ ਤਸੱਲੀ ਕਰਿਆ ਕਰੋ ਕਿਤੇ ਵੀ ਖਰੀਦਦਾਰੀ ਕਰਦੇ, ਕਿਤੇ ਵੀ ਵੀਡੀਓ ਕਿਸੇ ਤੋਂ ਵੀ ਕਰਦੇ ਜੇ, ਠੀਕ ਹੈ ਜੀ। ਐਂਡ ਤੱਕ ਜੁੜੇ ਰਹੋ ਤੇ ਫੇਰ ਹੀ ਆਪਣੀ ਜਿਹੜੀ ਆ ਨਰਖ ਪਰਖ ਦਾ ਪਤਾ ਲੱਗ ਜਾਂਦਾ ਕੀ ਡਿਟੇਲ ਦੱਸੀ ਹਰ ਇੱਕ ਪਸ਼ੂ ਦੀ। ਗਾਂਹ ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜਾਂਦਾ ਏ, ਕੋਈ ਆਪਣੀ ਜਿਹੜੀ ਖਰੀਦਦਾਰੀ ਕਰ ਸਕਦਾ। ਤੇ ਲੈਨੇ ਡਿਟੇਲ। ਬਾਈ ਹਰਚੰਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਹੋਰ ਸੁਣਾਓ?
ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਜੀ। ਅੱਜ ਫਿਰ ਦੋ ਵਹਿੜਾਂ ਲੈਣੀਆਂ?
ਹਾਂਜੀ, ਅੱਜ ਦੋ ਆ ਜੀ, ਇਹ ਗੱਭਣ ਸੂਈ ਆ।
ਵਾਹ ਜੀ। ਆਹ ਕਿੱਥੋਂ ਤੋਹਫਾ ਕੱਢ ਲੈਂਦਾ?
ਇਹ ਇਦਾਂ ਹੀ ਜੀ।
ਕੱਦ ਦੀ ਮੈਂ ਨਾ ਕਿਆ ਬਾਤਾਂ ਹੈ।
ਹਾਂਜੀ, ਹਾਂਜੀ।
ਪੂਰੇ ਵੱਡੇ ਢਾਂਚੇ ਦੀ।
ਪੂਰੇ ਜੀ, ਪੂਰੇ।
ਕਿ ਕਿੰਨਵਾਂ ਸੂਆ ਆ ਗਈ?
ਸੂਆ ਵੀਰ ਜੀ ਦੂਜਾ।
ਠੀਕ ਹੈ।
22-24 ਕਿਲੋ ਦੁੱਧ ਦਊਗੀ।
ਠੀਕ ਹੈ, ਐਡਰੈਸ ਨੋਟ ਕਰਾਈਏ।
22 ਤੋਂ ਪਲੱਸ ਹੀ ਜਾਊਗੀ। ਹਾਂਜੀ।
ਆਪਣਾ ਐਡਰੈਸ ਨੋਟ ਕਰੀਏ ਪਹਿਲਾਂ ਪਿੰਡ।
ਐਡਰੈਸ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਹਾਂ। ਅੱਛਾ ਜੀ। ਤੇ ਮੋਬਾਈਲ ਨੰਬਰ?
9780650271।
ਠੀਕ ਆ। ਇਹ ਕਿੰਨਵਾਂ ਸੂਆ ਆ ਗਈ, ਦੂਜਾ?
ਹਾਂਜੀ ਵੀਰ ਜੀ, ਦੂਜਾ ਸੂਆ ਵਾ।
ਅੱਛਾ।
ਤੇ ਦੁੱਧ 20 ਪਲੱਸ ਚੱਲੂ, 22 ਦੇ ਦੇ, 24 ਦੇ ਦੇ।
ਠੀਕ ਹੈ ਜੀ।
ਬਿਲਕੁਲ ਓਰੀਜਨਲ ਦੂਜਾ ਸੂਆ ਹੋਊਗਾ ਜੀ।
ਹਾਂ, ਨਹੀਂ ਹੈਗਾ ਹੀ ਦੂਜਾ ਹੀ ਆਪਦਾ ਦੂਜਾ।
ਹਾਂਜੀ ਹਾਂਜੀ, ਬਾਕੀ ਇਹਨਾਂ ਵੀ ਕੱਦ ਕੁ ਵੱਡੇ ਦੀ ਆ। ਬਹੁਤ ਚੰਗੀ ਆ।
ਹਾਂ, ਸੋਹਣੀ ਆ ਵੈੜ, ਫਾਰਮ ਵਾਲੀ ਆ।
ਹਾਂਜੀ, ਸਾਂਭਣ ਸੁੰਭਣ ਵਾਲੀ ਆ, ਸਾਂਭ ਕੇ ਥੋੜੀ ਕੁ ਦੁੱਧ ਜਿੰਨਾ ਮਰਜ਼ੀ ਭਾਵੇਂ ਦੇ ਦੇ 24 ਤਾਂ ਵੀ ਦੇ ਦੇ।
ਹਾਂ, ਫਾਰਮ ਵਾਲੀ। ਖੁੱਲ ਕੇ ਤੋਰਾ ਤਾਰਾ ਕਰਾਈਏ ਚੈੱਕ।
ਲਓ ਜੀ।
ਲਓ ਜੀ, ਗੱਬਨ ਜੀ 8 ਕੁ ਦਿਨ ਦਾ ਸਮਾਂ ਲੈਂਦੀ ਆ। ਠੀਕ ਆ ਜੀ। ਤੇ ਦੂਜਾ ਸੂਆ ਜਰਸੀ ਕ੍ਰਾਸ ਦੇ ਵਿੱਚ ਜਿਹੜੀ ਆ ਪੈਂਦੀ ਆ। ਕੱਦ ਵੇਖੋ ਕਿੱਡਾ ਵੱਡਾ ਵੈੜ ਦਾ ਲੱਗਾ। ਲਓ ਜੀ, ਕਿਆ ਬਾਤਾਂ। ਲਓ ਜੀ, ਐਨੂੰ ਤੋਰ ਦੇ ਜਾਵਾਂ ਨਾ, ਥੱਲੇ ਨੂੰ ਕੱਢ ਦੇ। ਲਓ ਜੀ, ਕਿਆ ਬਾਤਾਂ, ਕੱਦ ਵੇਖੋ, ਚੋਬਰ ਦੇ ਬਰਾਬਰ ਆਉਂਦੀ ਆ। ਲਓ ਜੀ, ਲਓ ਜੀ, ਵੱਡੀ ਝੋਲੀ ਝਾਲੀ ਦੀ ਆ। ਦੂਜਾ ਸੂਆ ਵੈੜ ਆ ਸੱਜਣੋ, ਫਾਰਮ ਵਾਲੀ ਵੱਛੀ ਆ। ਠੀਕ ਆ, ਕਿਆ ਬਾਤਾਂ, ਕੱਦ ਵੇਖੋ ਕਿੱਡਾ ਵੱਡਾ, ਚੋਬਰ ਤੇ ਬਿਲਕੁਲ ਬਰਾਬਰ ਹੀ ਆਉਂਦੀ ਮੁੰਡੇ ਦੇ ਵੀਰ ਦੇ। ਲਓ ਜੀ, ਸੂੰਦੀ ਨਹੀਂ ਅਜੇ ਹਨਾ?
ਨਹੀਂ ਨਹੀਂ, ਅਜੇ ਦਸਵਾਂ ਸ਼ਹਿਰ ਆਉਂਦੇ ਆ ਜਮਾਂ।
ਹਾਂ, ਸ਼ਹਿਰ ਆਉਂਦਾ।
ਹਾਂ, ਦਸਵਾਂ ਮੈਂ ਨਾ 20 ਪਲੱਸ ਹੀ ਚੱਲੂ, 24-25 ਕਿਲੋ ਕਰ ਦਊ ਦੁੱਧ।
ਅੱਛਾ ਜੀ।
ਹਾਂਜੀ, ਆਰਾਮ ਨਾਲ।
ਲਓ ਜੀ ਰਾਮ।
ਹਾਂ, ਕੋਈ ਗੱਲ ਨਹੀਂ ਆ, ਬਾਕੀ ਠੰਡੀ ਠੰਡੀ ਆ।
ਹਾਂ, ਢਿੱਲ ਢੁੱਲ ਬੜੀ ਪਈ ਬਹਾਨੇ।
ਇੱਧਰ ਦੇਖੋ, ਢਿੱਲ ਦੇ ਬੜੀ ਆ ਜੀ, ਇੱਧਰ ਦੇਖੋ, ਕੋਈ ਗੱਲ ਨਹੀਂ ਤੇ ਥਣ ਵੇਖੋ,
ਹਾਂ, ਥਣ ਪੂਰੇ ਓਕੇ ਰਿਪੋਰਟਾਂ ਹਨਾ।
ਥਣ ਪੂਰੇ ਜੀ, ਪੂਰੇ ਵੱਡੀ ਆ ਫਾਰਮ ਵਾਲੀ ਆ। ਮੈਂ ਤੇ ਪੂਰਾ
ਕੱਦ ਵੱਡਾ, ਲਾਗੇ ਖੜੇ ਹੋ। ਕੱਦ ਪੂਰਾ ਵੱਡਾ ਨਾ, ਪਰਲੇ ਬੰਨੇ ਖਲੋ ਜਿਓ।
ਕੱਦ ਆਪਣੇ ਦੇ ਬਰਾਬਰ ਜਾਣਦੇ ਹੀ
ਬਿਲਕੁਲ ਤੁਹਾਡੇ ਮੋਢੇ ਤੇ ਆਉਂਦੀ ਪਈ ਹਨਾ।
ਵੇ।
ਵਾਹ ਜੀ ਵਾਹ, ਦੁੱਧ 20 ਪਲੱਸ ਭਰੂਗੀ।
ਆਰਾਮ ਨਾਲ ਜੀ, ਜੇ 20 ਤੋਂ ਬਾਹਰ ਵੀ ਕੱਢਿਆ ਨਾ ਤੇ ਕੀ ਕੱਢਣਾ ਇਹਨੇ।
ਤੇ ਕੀਮਤ ਕਿੰਨੀ ਕਰ ਦਈਏ?
ਕੀਮਤ ਇਹਦੀ ਜਾਇਜ਼ ਮੁੱਲ ਪਾਉਣਾ ਆਪਾਂ, ਇਹਦਾ 62,000 ਰੁਪਈਆ ਮੁੱਲ, 60 ਦੀ ਦੇ ਦਈਏ,
ਕਿੰਨਾ? ਅੱਛਾ, ਹੋਰ ਘਟਾ ਦਈਏ?
ਘਟਾ ਦਈਏ, 1000 ਰੁਪਈਆ ਛੱਡ ਦਈਏ,
ਨਹੀਂ, ਹੋਰ ਕਰ ਦਈਏ, ਦੋ ਹੋਰ ਕਰ ਦੋ, 57 ਦੀ ਦੇ ਦਈਏ।
ਚਲ ਦੋ ਛੱਡ ਦਾਂਗੇ। ਨਹੀਂ, 57 ਦੀ ਧੱਕਾ
ਜਾਣ ਦੇ, ਕੁਛ ਨਹੀਂ ਹੁੰਦਾ।
ਚਲੋ ਦੇ ਦਾਂਗੇ, ਹੁਣ ਇਹ ਤੋਂ ਘੱਟ ਨਹੀਂ।
ਠੀਕ ਆ।
ਹਾਂਜੀ,
ਲਓ ਜੀ, 57,000 ਦੀ ਹੋ ਜੂਗੀ ਜੈਸ ਨੂੰ। ਇਹਦੇ ਥੱਲੇ ਕਿੰਨਾ ਦੁੱਧ ਆ ਗਿਆ?
ਇਹਦੇ ਥੱਲੇ 12 ਕਿਲੋ ਦੁੱਧ ਆ, 11 ਕਿਲੋ ਦੀ ਗਾਰੰਟੀ ਆ।
ਜਿੰਨੇ ਦੇ ਉਤਰਾ ਮੰਗਾਉਣੀ ਉਹਨੂੰ 11 ਕਿਲੋ ਦੀ।
ਜਾਂ 10 ਦੀ ਗਾਰੰਟੀ ਦਿੰਦੇ ਆ ਜਿਹਨੇ ਮਤਲਬ ਆਨਲਾਈਨ ਮੰਗਾਉਣੀ ਹੈ। ਤੇ ਸੂਈ ਆ ਵੇਖ ਲਓ, ਮਹੀਨੇ ਦੀ ਹੋ ਸਕਦੀ ਆ, 20 ਦਿਨਾਂ ਦੀ ਵੀ ਹੋ ਸਕਦੀ ਆ, ਆਪਦੇ ਮਤਲਬ ਨਰਕ ਪਰਖਣਾ ਵੇਖ ਕੇ ਲੈ ਲੈ।
ਅੱਛਾ, ਤੇ ਉਂਝ ਦੁੱਧ 12 ਆ ਤੇ
ਬਾਕੀ ਚਵਾਈ ਦੀ ਚੰਗੀ, ਕੋਈ ਵੰਗਾ ਵੰਗਾ ਨਹੀਂ ਪਾਉਣਾ ਇਹਨੂੰ, ਠੰਡੀ ਆ, ਚਵਾਈ ਦੀ ਇੱਕ ਨੰਬਰ ਹੋਊਗੀ।
ਠੀਕ ਆ। ਖੋਲ ਕੇ ਤੋਰਾ ਤਾਰਾ ਕਰਾਈਏ ਜਗ੍ਹਾ। ਲਓ ਜੀ, ਇਹ ਕਿੰਨਵਾਂ ਸੂਆ ਆ ਗਈ ਆ?
ਇਹ ਦੂਸਰਾ ਸੂਆ ਪਿਓਰ।
ਅੱਛਾ।
ਹਾਂਜੀ, ਦੁੱਧ 12 ਕਿਲੋ ਹੋਊਗਾ, 11 ਕਿਲੋ ਦੀ ਗਾਰੰਟੀ ਹੋਊਗੀ ਗਾਂ ਦੀ।
ਵਾਹ ਜੀ ਵਾਹ, ਨਾੜਾਂ ਨੂੜਾਂ ਬੜੀਆਂ ਬਣੇ ਤੇ ਹਨਾ।
ਹਾਂਜੀ, ਦੁੱਧ ਵਧੂਗੀ ਅਜੇ, ਦੁੱਧ ਦਾ ਕੋਈ ਚੱਕਰ ਨਹੀਂ। ਬਾਕੀ ਇਹਨਾਂ ਕੋਈ ਟਾਈਮ ਨਹੀਂ, ਕੋਈ ਸ਼ੈਮ ਨਹੀਂ ਇਹਨੂੰ ਲੱਗਾ,
ਠੀਕ ਹੈ। ਹਾਂ, ਸਿੱਧੀ ਕੱਟ ਦੇ, ਚੱਲ ਕੋਈ ਨੀ।
ਟਾਈਮ ਨਹੀਂ, ਕੁਛ ਨਹੀਂ ਲੱਗਾ ਇਹਨੂੰ। ਜਿਹਨੇ ਆਨਲਾਈਨ ਮੰਗਾਉਣੀ 10 ਲੀਟਰ ਦੀ ਗਾਰੰਟੀ ਦੇ ਦਾਂਗੇ।
ਠੀਕ ਹੈ, ਮੋੜ ਲਿਆ ਬਈ।
ਹਾਂਜੀ, ਨੋਟ
ਵਾਹ ਜੀ, ਜਰਸੀ ਆ ਗਈ ਹਨਾ, ਥਣ ਮੱਝਾਂ ਵਾਲਾ।
ਚਵਾਈ ਦੀ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ। ਹਾਂਜੀ, ਚੱਲ ਚੱਲ ਚੱਲ, ਛੱਡੀ ਨਾ, ਛੱਡੀ ਨਾ, ਛੱਡੀ ਨਾ।
ਵਾਹ ਜੀ ਵਾਹ ਜੀ ਵਾਹ।
ਉਹਦਾ ਪੈਰ ਜੇ
ਹਾਂ, ਭਾਈ ਦੀ ਆ, ਬੱਚੇ ਦਾ ਫਿਰ ਕਰਦਾ ਹਨਾ।
ਦੂਜਾ ਸੂਆ। ਹਾਂਜੀ, ਬੱਚੇ ਦਾ ਇਹ ਬੜਾ ਕਰਦੀ, ਬੱਚੇ ਲੋਂ ਨਹੀਂ।
ਬੱਚੇ ਦਾ ਪਸ਼ੂ ਕਰਦਾ ਹੀ। ਤੇ ਇਹਦਾ ਫਿਰ ਕੀਮਤ ਕੀ ਰਹਿ ਗਈ?
ਇਹਦਾ ਮੁੱਲ 36,000 ਰੁਪਈਆ ਤੇ 33,000 ਦੀ ਦੇ ਦਾਂਗੇ।
ਅੱਛਾ, ਹੋਰ ਛੱਡ ਦੇ ਯਾਰ ਕੋਈ।
ਚੱਲ ਛੱਡਦਾ, 32,000 ਦੀ ਦੇ ਦਾਂਗੇ।
32 ਦੀ।
ਹਾਂਜੀ, ਆਹ ਵੇਖ ਲਓ, ਬੱਚਾ ਵਿਖਾ ਦਿਓ ਬਿਲਕੁਲ ਵੇਖ ਲਓ।
ਠੀਕ ਠੀਕ ਹੈ। ਹਾਂ, ਜਰਸੀ ਕਰਾਓ ਜਿਹਾ ਬੱਚਾ,
ਬਾਕੀ ਠੰਡੀ ਠੰਡੀ ਆ, ਉਹੋ ਜਿਹੀ ਨਹੀਂ ਵੀ ਇਸ ਤਰ੍ਹਾਂ ਤੋਂ ਸ਼ੂਕਰ ਨਹੀਂ ਵੀ ਇੱਦਾਂ ਜਿੱਦਾਂ ਮਰਜ਼ੀ ਬਹਿ ਜਾਓ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਸ਼ੂਕਰ ਨਹੀਂ ਹਨਾ। ਵਾਹ ਜੀ ਵਾਹ, ਮਿੱਠੀ ਠੰਡੀ ਪੂਰੀ ਹਨਾ।
ਬਾਕੀ ਠੰਡੀ ਠੰਡੀ, ਕਾਹਲੀ ਬੱਚੇ ਦਾ ਕਰਕੇ ਬੈਠੀ, ਹੋਰ ਕੋਈ ਗੱਲ
ਲਓ ਜੀ ਸੱਜਣੋ, ਦੋ ਵਹਿੜਾਂ ਵੀਰ ਦੀਆਂ, 32 ਤੇ 57 ਵਾਲਾ ਰੇਟ ਆ।
ਇਹ ਤੋਂ ਨਹੀਂ ਘੱਟ ਵੀ ਜੇ ਆਖੀ ਕੋਈ।
ਹਾਂ, ਵੱਡੀਆਂ ਦੋਵੇਂ, ਠੀਕ ਆ। ਤੇ ਬਹਾਨੇ ਦੀਆਂ ਲੇਵੇ ਦੀਆਂ ਖਬਰਦਾਰ ਪੂਰੀਆਂ, ਓਕੇ ਰਿਪੋਰਟ ਆ। ਲਓ ਜੀ, ਲਓ ਜੀ, ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ ਪਿੰਡ ਸੁਰ ਸਿੰਘ ਤੋਂ। ਲਓ ਜੀ, ਇੱਕ ਵੀਰ ਹਰਚੰਦ ਦੇ ਕੋਲ ਗੱਡੀ ਆ ਬਰੀਜਾ, ਬਾਕੀ ਇਹਦੀ ਵੀ ਡਿਟੇਲ ਲੈ ਕੇ ਸਾਂਝੀ ਕਰਦੇ ਆ। ਜਿਹੜੇ ਮੇਰੇ ਭੈਣ ਭਰਾ ਨੂੰ ਚਾਹੀਦੀ ਹੋਊਗੀ ਉਹ ਸੰਪਰਕ ਵੀਰ ਨਾਲ ਕਰ ਸਕਦਾ, ਕਨੈਕਟ ਨੰਬਰ ਚੱਲਦਾ ਹੋਊਗਾ। ਬਾਈ ਹਰਚੰਦ ਜੀ, ਇਹ ਕਿੰਨਾ ਮਾਡਲ ਆ?
ਵੀਰ ਜੀ, ਇਹ 16 ਮਾਡਲ।
ਅੱਛਾ ਜੀ।
ਹਾਂਜੀ, VDI ਆ।
ਅੱਛਾ ਜੀ।
ਆਪਣੇ ਨਾਮ ਆ, ਤੀਸਰੇ ਨਾਮ ਆ ਇਹ ਗੱਡੀ।
ਅੱਛਾ।
ਹਾਂਜੀ, ਬਾਕੀ ਸਾਰੀ ਸੋਹਣੀ ਗੱਡੀ ਆ, ਕਿਤੇ ਟੱਚਿੰਗ ਹੋ ਸਕਦੀ ਆ, ਜੇ ਸਾਰੀ ਟੱਚਿੰਗ ਗੱਡੀ ਨਹੀਂ ਹੋਊਗੀ।
ਠੀਕ ਹੈ। ਅੱਛਾ ਜੀ।
ਆਪੇ ਕਿਤੇ ਮਾੜੀ ਮੋਟੀ ਫੁਹਾਰ ਹੋ ਸਕਦੀ ਆ।
ਹਾਂ।
ਬੰਪਰ ਵੀ ਵੇਖ ਲਓ, ਅਜੇ ਸਟੱਪਣੀ ਨਹੀਂ ਗੱਡੀ ਨੂੰ ਲੱਗੀ, ਚਾਰੇ ਟਾਇਰ ਨਵੇਂ ਆ ਬਿਲਕੁਲ।
ਅੱਛਾ, ਵਾਹ ਜੀ ਵਾਹ, ਵਾਹ ਜੀ, ਸਾਂਭੀ ਪੂਰੀ ਸਾਂਭੀ।
ਵੇਖੋ ਵੀਲ ਵੂਲ ਲੱਗੇ ਆ ਸਾਰਾ, ਮਤਲਬ ਸੈਂਸਰੀ ਸਾਰੀ ਲੱਗੀ ਆ, ਸੈਂਸਰੀ ਸਾਰੀ ਲੱਗੀ।
ਨੰਬਰ ਕਿੱਥੋਂ ਦਾ ਵੀਰ ਜੀ ਹੋਊਗਾ?
PB 8 ਆ ਜੀ, ਜਲੰਧਰ ਦਾ।
ਜਲੰਧਰ ਨੰਬਰ ਹੈ ਜੀ ਸੱਜਣੋ ਇਹ।
ਹਾਂਜੀ, ਬਾਕੀ ਸੋਹਣੀ ਸਾਰੀ, ਕਿਤੇ ਹੀ ਆ ਵੀ ਜੇ ਹੋ ਸਕਦੀ ਆ ਵੀ ਟੱਚਿੰਗ ਨਹੀਂ ਤੇ ਨਹੀਂ।
ਠੀਕ ਹੈ ਜੀ। ਇਹ ਲੋਨ ਲੂਨ ਜਾਂ ਕਿੱਦਾਂ ਸੀ?
ਨਹੀਂ, ਆਪਣੇ ਨਾਂ ਤੇ ਆ ਗੱਡੀ, ਕੋਈ ਲੋਨ ਕੋਈ ਚੱਕਰ ਨਹੀਂ।
ਠੀਕ ਹੈ, ਸਾਰਾ ਕੁਝ ਕਲੀਅਰ ਮਿਲੂਗਾ ਹਨਾ।
ਹਾਂਜੀ, ਸਾਰੇ ਵਿਖਾ ਦਿਓ।
ਲਓ ਜੀ ਲਓ, ਵਾਹ ਜੀ ਵਾਹ। ਖੋਲ ਕੇ ਵੀ ਅੰਦਰੋਂ ਵੀ ਝਲਕ ਮਵਾ ਦਈਏ ਹਨਾ।
ਲਓ ਵੇਖੋ।
ਲਓ ਜੀ, ਮੈਟਿੰਗ ਮੂਟਿੰਗ ਬਹੁਤ ਸੋਹਣੀ ਆ।
ਹਾਂਜੀ, ਚੱਲੀ ਸਾਰੀ 93,000।
ਅੱਛਾ ਜੀ। ਲਓ ਜੀ, ਜਿਹੜੇ ਮੇਰੇ ਭਰਾ ਨੂੰ ਚਾਹੀਦੀ ਹੋਊਗੀ ਚਲੋ ਆਪਣੀ ਉਹ ਆ ਕੇ ਚੈੱਕ ਕਰ ਸਕਦਾ।
ਵੇਖ ਲਓ, ਸਾਰੇ ਵਿਖਾ ਦਿਓ ਇਹਨੂੰ, ਕੋਈ ਮਤਲਬ
ਵਾਹ ਜੀ ਵਾਹ, ਬਿਲਕੁਲ ਓਕੇ ਆ ਤੇ।
ਸਾਰੀ ਸੋਹਣੀ ਗੱਡੀ।
ਹਾਂ, ਸਾਂਭੀ ਪੂਰੀ।
ਆਵੇ ਸਟੱਪਣੀ ਅਜੇ ਲਾਈ ਨਹੀਂ ਇਹਨੂੰ,
ਅੱਛਾ ਜੀ,
ਸਟੱਪਣੀ ਬਿਲਕੁਲ ਨਵੀਂ ਹੋਊਗੀ ਗੱਡੀ ਦੀ।
ਠੀਕ ਹੈ ਜੀ। ਉਹ ਤਰ੍ਹਾਂ ਹੀ ਪਿਆ ਹਨਾ।
ਵੇਖ ਲਓ ਥੱਲੇ ਉਦਾਂ ਹੀ ਉਦਾਂ ਹੀ ਪਈ ਸਰ।
ਠੀਕ ਹੈ, ਲੋੜ ਹੀ ਨਹੀਂ ਪਈ।
ਹਾਂਜੀ,
ਹੂੰ ਹੂੰ ਲਓ ਜੀ,
ਸਾਰੇ ਚਾਰ ਚੁਫੇਰੇ ਵਿਖਾ ਦਿਓ ਗੱਡੀ, ਸਾਰੀ ਸੋਹਣੀ ਗੱਡੀ ਜਿੰਨੀ ਵੀ।
ਠੀਕ ਹੈ ਜੀ। 16 ਮਾਡਲ ਤੇ ਜਲੰਧਰ ਨੰਬਰ ਹੈ ਨਾ ਬਰੀਜਾ ਵੀਡੀ।
ਜਲੰਧਰ ਨੰਬਰ VDI ਗੱਡੀ ਆ, ਪਾਵਰ ਸਟੀਅਰਿੰਗ ਦਾ।
ਤੇ ਇਹਦਾ ਫਿਰ ਜਿਹੜਾ ਕੀਮਤ ਉਹ ਆਪਾਂ ਫੋਨ ਤੇ, ਇਹਦੀ ਫੋਨ ਤੇ ਕਰ ਲਾਂਗੇ।
ਕੀਮਤ ਆਪਾਂ ਫੋਨ ਤੇ ਕਰ ਲਾਂਗੇ ਵੀਰ ਜੀ।
ਆ ਨਹੀਂ ਚਲੋ ਠੀਕ ਹੈ, ਜਿਹਦੇ ਵੀ ਭੈਣ ਭਰਾ ਦੇ ਪਸੰਦ ਹੋਊ ਉਹ ਫੋਨ ਤੇ ਆਪੇ ਫਿਰ ਆਪਣੀ ਕਰ ਲਓ।
ਹਾਂਜੀ, ਜਿਹੜੇ ਭੈਣ ਭਰਾ ਨੇ। ਹਾਂਜੀ,
ਠੀਕ ਆ, ਤੇ ਇਹੋ ਹੀ ਆ ਆਪਣੇ ਕੋਲ।
ਠੀਕ ਹੈ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਠੀਕ।